ਦੇ ਵੱਲੋਂ ਮਹਿਲਾ ਦਿਵਸ ਦੇ ਉੱਤੇ ਵੱਡਾ ਤੋਹਫਾ ਦਿੱਤਾ ਗਿਆ। ਦੱਸ ਦਈਏ ਕਿ ਗੈਸ ਸਿਲੰਡਰ 100 ਰੁਪਏ ਸਸਤਾ ਹੋ ਚੁੱਕਿਆ। ਅਗਰ ਤੁਸੀਂ ਬੁਕਿੰਗ ਕਰਵਾਉਣਾ ਹੈ ਤਾਂ ਪਹਿਲਾਂ ਇਸ ਖਬਰ ਨੂੰ ਧਿਆਨ ਨਾਲ ਸੁਣੋ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ। ਦੱਸ ਦਈਏ ਕਿ 100 ਰੁਪਏ ਗੈਸ ਸਿਲੰਡਰ ਸਸਤਾ ਕਰ ਦਿੱਤਾ ਗਿਆ ਹੈ। ਪਹਿਲਾਂ 920 ਰੁਪਏ ਦੇ ਵਿੱਚ ਇਹ ਗੈਸ ਸਿਲੰਡਰ ਮਿਲਦਾ ਸੀ ਤੇ ਹੁਣ ਤੁਹਾਨੂੰ 820 ਰੁਪਏ ਦੇ ਵਿੱਚ ਗੈਸ ਸਿਲੰਡਰ ਮਿਲੇਗਾ। ਦੇਸ਼ ਭਰ ਦੇ ਵਿੱਚ LPG ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਜਿਹੜੀ ਆ ਕੀਤੀ ਗਈ ਹੈ। ਸੋ ਇਹ ਖਬਰ ਤੁਹਾਨੂੰ ਕਿਵੇਂ ਦੀ ਲੱਗੀ, ਜ਼ਰੂਰ ਤੁਸੀਂ ਵੀ ਆਪਣੀ ਰਾਏ ਸਾਂਝੀ ਕਰੋ, ਕਿਉਂਕਿ ਬਜਟ ਜਿਹੜਾ ਰਸੋਈ ਦਾ ਇਹਨਾਂ ਗੈਸ ਸਿਲੰਡਰਾਂ ਦੀਆਂ ਕੀਮਤਾਂ ਤੇ ਟਿਕਿਆ ਹੁੰਦਾ ਹੈ ਤੇ ਲੋਕਾਂ ਨੂੰ ਇੰਤਜ਼ਾਰ ਸੀ ਕਿ ਕਦੋਂ ਜਿਹੜਾ ਹੈ ਸਿਲੰਡਰ ਸਸਤਾ ਹੋਵੇਗਾ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਵੱਡਾ ਤੋਹਫਾ ਦਿੱਤਾ ਗਿਆ। ਮਹਿਲਾ ਦਿਵਸ ਦੇ ਉੱਤੇ 100 ਰੁਪਏ ਗੈਸ ਸਿਲੰਡਰ ਦੀਆਂ ਕੀਮਤਾਂ ਨੂੰ ਸਸਤਾ ਕਰ ਦਿੱਤਾ ਗਿਆ। ਹੁਣ 100 ਰੁਪਏ ਜਿਹੜਾ ਤੁਹਾਨੂੰ ਘੱਟ ਕੀਮਤ ਤੇ ਮਿਲੇਗਾ। LPG cylinder 100 ਰੁਪਏ ਸਸਤਾ ਕਰ ਦਿੱਤਾ ਗਿਆ। ਸੋ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਮਹਿਲਾ ਦਿਵਸ ਤੇ ਕਿ ਮੋਦੀ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ। ਜ਼ਰੂਰ ਇਸ ਖਬਰ ਨੂੰ ਵੀ ਬਾਕੀਆਂ ਤੱਕ ਤੁਸੀਂ ਸਾਂਝੀ ਕਰੋ, ਕਿਉਂਕਿ ਹਰ ਇੱਕ ਤੱਕ ਇਹ ਜਾਣਕਾਰੀ ਮਿਲ ਸਕਣ। ਦੱਸ ਦਈਏ ਕਿ ਪੀਐਮ ਮੋਦੀ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਕਿ ਅਜਿਹਾ ਕਰਨ ਦੇ ਨਾਲ ਵਾਤਾਵਰਣ ਦੇ ਲਈ ਵੀ ਇਹ ਜਿਹੜੀ ਚੀਜ਼ ਸਹਾਇਕ ਹੋਵੇਗੀ। ਇੱਕ ਟਵੀਟ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ। ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਇਸ ਖਬਰ ਦੇ ਨਾਲ ਜ਼ਰੂਰ ਘਟੇਗਾ, ਇਸ ਫੈਸਲੇ ਦੇ ਨਾਲ ਜ਼ਰੂਰ ਘਟੇਗਾ। ਪੀਐਮ ਮੋਦੀ ਦੇ ਵੱਲੋਂ ਇਹ ਟਵੀਟ ਕਰਕੇ ਕਿਹਾ ਗਿਆ ਕਿ ਇਹ ਕਦਮ ਵਾਤਾਵਰਣ ਦੀ ਸੁਰੱਖਿਆ ਦੇ ਲਈ ਜ਼ਰੂਰ ਸਹਾਇਕ ਹੋਵੇਗਾ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਔਰਤਾਂ ਨੂੰ ਵੱਡਾ ਤੋਹਫਾ ਦੇਣ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਸ਼ੁੱਕਰਵਾਰ ਨੂੰ ਯਾਨੀ ਕਿ ਸਵੇਰੇ ਸਵੇਰੇ ਐਲਾਨ ਕਰ ਦਿੱਤਾ ਹੈ। ਸਰਕਾਰ ਨੇ LPG cylinder ਦੀਆਂ ਕੀਮਤਾਂ ਦੇ ਵਿੱਚ 100 ਰੁਪਏ ਦੀ ਕਟੌਤੀ ਕਰਨ ਦਾ ਫੈਸਲਾ ਕੀਤਾ। ਅਗਰ ਤੁਸੀਂ ਹੁਣ ਸਿਲੰਡਰ ਬੁਕਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਿਲੰਡਰ ਜਿਹੜਾ 100 ਰੁਪਏ ਸਸਤਾ ਮਿਲੇਗਾ। ਤੁਹਾਡੀ ਇਸ ਫੈਸਲੇ ਤੇ ਕੀ ਰਾਏ ਆ, ਜ਼ਰੂਰ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ, ਕਿਉਂਕਿ ਮਹਿਲਾਵਾਂ ਕਈ ਸਮੇਂ ਤੋਂ ਇਸ ਗੱਲ ਦਾ ਹੀ ਇੰਤਜ਼ਾਰ ਕਰ ਰਹੀਆਂ ਸੀ ਕਿ ਕਦੋਂ ਇਹ ਸਿਲੰਡਰ ਸਸਤਾ ਹੋਵੇਗਾ, ਜਿਸ ਨੂੰ ਲੈ ਕੇ ਵੱਡਾ ਫਰਮਾਨ ਜਿਹੜਾ ਜਾਰੀ ਕਰ ਦਿੱਤਾ ਗਿਆ। ਵੱਡਾ ਤੋਹਫਾ ਕਹਿ ਸਕਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਮਹਿਲਾ ਦਿਵਸ ਤੇ ਦਿੱਤਾ ਗਿਆ। ਕਿਹਾ ਗਿਆ ਕਿ ਇਹ ਕਦਮ ਵਾਤਾਵਰਣ ਦੀ ਸੁਰੱਖਿਆ ਦੇ ਲਈ ਵੀ ਸਹਾਈ ਹੋਵੇਗਾ। ਮਹਿਲਾ ਦਿਵਸ ਤੇ ਮੋਦੀ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ। ਕਰੋੜਾਂ ਪਰਿਵਾਰਾਂ ਦਾ ਜਿਹੜਾ ਆਰਥਿਕ ਬੋਝ ਜ਼ਰੂਰ ਇਸ ਫੈਸਲੇ ਦੇ ਨਾਲ ਘਟੇਗਾ। ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਇਸ ਫੈਸਲੇ ਦੇ ਨਾਲ ਜ਼ਰੂਰ ਘਟੇਗਾ, ਜਿਸ ਦੇ ਨਾਲ ਪੂਰੇ ਪਰਿਵਾਰ ਦਾ ਜੀਵਨ ਵੀ ਬਿਹਤਰ ਰਹੇਗਾ। ਮਹਿਲਾ ਦਿਵਸ ਦੇ ਮੌਕੇ ਤੇ ਉਹਨਾਂ ਦੇ ਵੱਲੋਂ LPG cylinder ਦੀਆਂ ਕੀਮਤਾਂ ਦੇ ਵਿੱਚ 100 ਰੁਪਏ ਦੀ ਕਟੌਤੀ ਕਰਨ ਦਾ ਵੱਡਾ ਫੈਸਲਾ ਕੀਤਾ ਗਿਆ। ਕਿਹਾ ਗਿਆ ਟਵੀਟ ਕਰਕੇ ਕਿ ਇਸ ਦੇ ਨਾਲ ਪਰਿਵਾਰਾਂ ਦਾ ਆਰਥਿਕ ਬੋਝ ਘਟੇਗਾ। ਇੱਕ ਪਾਸੇ ਲੋਕ ਕਾਫੀ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਜਾਵੇ, ਤੇ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਹਿਲਾ ਦਿਵਸ ਤੇ ਵੱਡਾ ਇਹ ਤੋਹਫਾ ਦਿੱਤਾ ਗਿਆ, 100 ਰੁਪਏ ਸਿਲੰਡਰ ਨੂੰ ਸਸਤਾ ਕਰ ਦਿੱਤਾ ਗਿਆ ਹੈ।